ਲੁੱਟਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਇਸੇ ਵਿਚਾਲੇ ਦੱਸ ਗਏ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਵੇਂ ਦਿਨ ਦਿਹਾੜੇ ਘਰ ਦੇ ਵਿੱਚ ਵੜਿਆ ਇਹ ਬੰਦਾ ਜਿਸ ਦੇ ਵੱਲੋਂ ਤੇਜ਼ਦਾਰ ਹਥਿਆਰਦੰਮ ਮਹਿਲਾ ਤੇ ਹਮਲਾ ਕਰ ਦਿੱਤਾ ਗਿਆ ਦਰਅਸਲ ਇਹ ਤਸਵੀਰਾਂ ਜਲੰਧਰ ਦੀਆਂ ਨੇ ਪੌਸ਼ ਇਲਾਕੇ ਦੀ ਇੱਕ ਕਲੋਨੀ ਉਥੇ ਘਰ ਦੇ ਅੰਦਰ ਇੱਕ ਬਜ਼ੁਰਗ ਮਹਿਲਾ ਤੇ ਤੇਜ਼ਦਾਰ ਹਥਿਆਰਦੰਮ ਹਮਲਾ ਕੀਤਾ ਦੱਸਿਆ ਜਾ ਰਿਹਾ ਕਿ ਲੁਟੇਰਾ ਲੁੱਟਣ ਦੇ ਇਰਾਦੇ ਨਾਲ ਘਰ ਦੇ ਵਿੱਚ ਵੜਦਾ ਤੇ ਇਸ ਦੇ ਦਰਮਿਆਨ ਇਸ ਦੇ ਵੱਲੋਂ ਮਹਿਲਾ ਤੇ ਹਮਲਾ ਕੀਤਾ ਜਾਂਦਾ ਤਾਂ ਮਹਿਲਾ ਜੋ ਕਿ ਘਰ ਦੇ ਅੰਦਰ ਹੁੰਦੀ ਹੈ 게ਟ ਦੇ ਤਰਫ ਭੱਜੀ ਆਉਂਦੀ ਹੈ ਤੇ ਜਿਹੜਾ ਲੁਟੇਰਾ ਮਹਿਲਾ ਨੂੰ ਪਿੱਛੇੋਂ ਫਾੜ ਲੈਂਦਾ ਤੇ 게ਟ ਦੇ ਸਾਹਮਣੇ ਉਸ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਵੀ ਹੋਈਆਂ ਨੇ ਤਾਂ ਉਥੇ ਦੱਸ ਦਈਏ ਕੀ ਘਟਨਾ ਤੋਂ ਬਾਅਦ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਇਹ ਦੋਸ਼ੀ ਹੈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਿਲਹਾਲ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਲੁੱਟਖਵਾਦੀਆਂ ਵਾਰਦਾਤਾ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਇਸੇ ਵਿਚਾਲੇ ਦੱਸ ਲਿਏ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਵੇਂ ਦਿਹਾੜੇ ਘਰ ਦੇ ਵਿੱਚ ਵੜਿਆ ਇਹ ਬੰਦਾ ਜਿਸ ਦੇ ਵੱਲੋਂ ਤੇਜ਼ਦਾਰ ਹਥਿਆਰਦੰਮ ਮਹਿਲਾ ਤੇ ਹਮਲਾ ਕਰ ਦਿੱਤਾ ਗਿਆ ਦਰਸਲ ਤਸਵੀਰਾਂ ਜਲੰਧਰ ਦੀਆਂ ਨੇ ਪੌਸ਼ ਇਲਾਕੇ ਦੀ ਇੱਕ ਕਲੋਨੀ ਉਥੇ ਘਰ ਦੇ ਅੰਦਰ ਇੱਕ ਬਜ਼ੁਰਗ ਮਹਿਲਾ ਤੇ ਤੇਜ਼ਰ ਹਥਿਆਰਦੰਮ ਹਮਲਾ ਕੀਤਾ ਦੱਸਿਆ ਜਾ ਰਿਹਾ ਕਿ ਲੁਟੇਰਾ ਲੁੱਟ ਦੇ ਇਰਾਦੇ ਨਾਲ ਘਰ ਦੇ ਵਿੱਚ ਵੜਦਾ ਤੇ ਇਸ ਦੇ ਦਰਮਿਆਨ ਇਸ ਦੇ ਵੱਲੋਂ ਮਹਿਲਾ ਤੇ ਹਮਲਾ ਕੀਤਾ ਜਾਂਦਾ ਤਾਂ ਮਹਿਲਾ ਜੋ ਕਿ ਘਰ ਦੇ ਅੰਦਰ ਹੁੰਦੀ ਹੈ ਗੇਟ ਦੇ ਤਰਫ ਭੱਜੀ ਆਉਂਦੀ ਹੈ ਤੇ ਜਿਹੜਾ ਲੁਟੇਰਾ ਮਹਿਲਾ ਨੂੰ ਪਿੱਛੇੋਂ ਫਾੜ ਲੈਂਦਾ ਤੇ ਗੇਟ ਦੇ ਸਾਹਮਣੇ ਉਸ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਵੀ ਹੋਈਆਂ ਨੇ ਤਾਂ ਉਥੇ ਹੀ ਦੱਸ ਦਈਏ ਕੀ ਘਟਨਾ ਤੋਂ ਬਾਅਦ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਇਹ ਦੋਸ਼ੀ ਹੈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਿਲਹਾਲ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਲੁੱਟਖਵਾਦੀਆਂ ਵਾਰਦਾਤਾ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਇਸੇ ਵਿਚਾਲੇ ਦੱਸ ਲਿ ਗਏ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਵੇਂ ਦਿਹਾੜੇ ਘਰ ਦੇ ਵਿੱਚ ਵੜਿਆ ਇਹ ਬੰਦਾ ਜਿਸ ਦੇ ਵੱਲੋਂ ਤੇਜਦਾਰ ਹਥਿਆਰਦੰਮ ਮਹਿਲਾ ਤੇ ਹਮਲਾ ਕਰ ਦਿੱਤਾ ਗਿਆ ਦਰਅਸਲ ਇਹ ਤਸਵੀਰਾਂ ਜਲੰਧਰ ਦੀਆਂ ਨੇ ਪੌਸ਼ ਇਲਾਕੇ ਦੀ ਇੱਕ ਕਲੋਨੀ ਉਥੇ ਘਰ ਦੇ ਅੰਦਰ ਇੱਕ ਬਜ਼ੁਰਗ ਮਹਿਲਾ ਤੇ ਤੇਜ਼ਰ ਹਥਿਆਰਦੰਮ ਹਮਲਾ ਕੀਤਾ ਦੱਸਿਆ ਜਾ ਰਿਹਾ ਕਿ ਲੁਟੇਰਾ ਲੁੱਟ ਦੇ ਇਰਾਦੇ ਨਾਲ ਘਰ ਦੇ ਵਿੱਚ ਵੜਦਾ ਤੇ ਇਸੇ ਦਰਮਿਆਨ ਇਸ ਦੇ ਵੱਲੋਂ ਮਹਿਲਾ ਤੇ ਹਮਲਾ ਕੀਤਾ ਜਾਂਦਾ ਤਾਂ ਮਹਿਲਾ ਜੋ ਕਿ ਘਰ ਦੇ ਅੰਦਰ ਹੁੰਦੀ ਹੈ ਗੇਟ ਦੇ ਤਰਫ ਭੱਜੀ ਆਉਂਦੀ ਹੈ ਤੇ ਜਿਹੜਾ ਲੁਟੇਰਾ ਮਹਿਲਾ ਨੂੰ ਪਿੱਛੋਂ ਫੜ ਲੈਂਦੇ ਤੇ ਗੇਟ ਦੇ ਸਾਹਮਣੇ ਉਸ ਦਾ ਹੱਥੋਂ ਪਾਈ ਹੁੰਦੀ ਹੈ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਵੀ ਹੋਈਆਂ ਨੇ ਤਾਂ ਉੱਥੇ ਹੀ ਦੱਸ ਦਈਏ ਕੀ ਘਟਨਾ ਤੋਂ ਬਾਅਦ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਇਹ ਦੋਸ਼ੀ ਹੈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਿਲਹਾਲ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਲੁੱਟਖਵਾਦੀਆਂ ਵਾਰਦਾਤਾ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਇਸੇ ਵਿਚਾਲੇ ਦੱਸ ਲਿ ਗਏ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਕਿਵੇਂ ਦਿਖਦੇ ਹਾਰੇ ਘਰ ਦੇ ਵਿੱਚ ਵੜਿਆ ਇਹ ਬੰਦਾ ਜਿਸ ਦੇ ਵੱਲੋਂ ਤੇਜਦਾਰ ਹਥਿਆਰਦਨਾ ਮਹਿਲਾ ਤੇ ਹਮਲਾ ਕਰ ਦਿੱਤਾ ਗਿਆ ਦਰਅਸਲ ਇਹ ਤਸਵੀਰਾਂ ਜਲੰਧਰ ਦੀਆਂ ਨੇ ਪੌਸ਼ ਇਲਾਕੇ ਦੀ ਇੱਕ ਕਲੋਨੀ ਉਥੇ ਘਰ ਦੇ ਅੰਦਰ ਇੱਕ ਬਜ਼ੁਰਗ ਮਹਿਲਾ ਤੇ ਤੇਜ਼ਰ ਹਥਿਆਰਦਨਾ ਹਮਲਾ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਲੁਟੇਰਾ ਲੁੱਟ ਦੇ ਇਰਾਦੇ ਨਾਲ ਘਰ ਦੇ ਵਿੱਚ ਵੜਦਾ ਤੇ ਇਸ ਦੇ ਦਰਮਿਆਨ ਇਸ ਦੇ ਵੱਲੋਂ ਮਹਿਲਾ ਤੇ ਹਮਲਾ ਕੀਤਾ ਜਾਂਦਾ ਤਾਂ ਮਹਿਲਾ ਜੋ ਕਿ ਘਰ ਦੇ ਅੰਦਰ ਹੁੰਦੀ ਹੈ ਗੇਟ ਦੇ ਤਰਫ ਭੱਜੀ ਆਉਂਦੀ ਹੈ ਤੇ ਜਿਹੜਾ ਲੁਟੇਰਾ ਮਹਿਲਾ ਨੂੰ ਪਿੱਛੋਂ ਫੜ ਲੈਂਦੇ ਤੇ ਗੇਟ ਦੇ ਸਾਹਮਣੇ ਉਸ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਵੀ ਹੋਈਆਂ ਨੇ ਤਾਂ ਉੱਥੇ ਦੱਸ ਦਈਏ ਕਿ ਘਟਨਾ ਤੋਂ ਬਾਅਦ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਇਹ ਦੋਸ਼ੀ ਹੈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਿਲਹਾਲ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ